ਸਾਡੇ ਅੱਜ ਦੇ ਸੰਦੇਸ਼ ਦਾ ਸਿਰਲੇਖ ਹੈ, ਪ੍ਰਭੂ ਮੇਰੇ ਵਿੱਚ ਰਾਜ ਕਰੋ। ਇਸ ਸਾਲ ਦੇ ਵਧੇਰੇ ਸਮੇਂ ਵਿੱਚ ਅਸੀਂ ਇਸ ਬਾਰੇ ਵਿੱਚ ਗੱਲ ਕਰ ਰਹੇ ਹਾਂ ਕਿ ਯੀਸ਼ੂ ਕੌਣ ਹੈ ਅਤੇ ਉਹ ਇਸ ਦੁਨੀਆ ਵਿੱਚ ਕਿਉਂ ਆਇਆ। ਯੀਸ਼ੂ ਦੇ ਗਵਾਹ ਯਾਨੀ ਨਵੇਂ ਨੇਮ ਦੇ ਦਸਤਾਵੇਜ਼ ਲਿਖਣ ਵਾਲੇ ਲੋਕਾਂ ਦੇ ਅਨੁਸਾਰ। ਲੇਕਿਨ ਅੱਜ ਰਾਤ ਅਸੀਂ ਇਸ ਗੱਲ ਉੱਤੇ ਧਿਆਨ ਦੇਣ ਜਾ ਰਹੇ ਹਾਂ ਕਿ ਯੀਸ਼ੂ ਸਾਨੂੰ ਕਿਸ ਤਰ੍ਹਾਂ ਜੀਣਾ ਸਿਖਾਉਣਾ ਚਾਹੁੰਦਾ ਹੈ, ਇਸ ਪ੍ਰਕਾਸ਼ ਵਿੱਚ ਕਿ ਉਹ ਕੌਣ ਹੈ ਅਤੇ ਉਹ ਕਿਉਂ ਇਸ ਸੰਸਾਰ ਵਿੱਚ ਆਇਆ। ਸਰਵਸ਼ਕਤੀਮਾਨ ਪਰਮੇਸ਼ਵਰ ਨੇ ਮਨੁੱਖਾਂ ਨੂੰ ਉਸ ਉੱਤੇ ਵਿਸ਼ਵਾਸ ਦੇ ਮਾਧਿਅਮ ਨਾਲ ਉਸ ਦੇ ਪੁੱਤਰ ਅਤੇ ਪੁੱਤਰੀਆਂ ਬਣਨ ਦੇ ਲਈ ਬਣਾਇਆ ਸੀ ਅਤੇ ਫਿਰ ਮਨੁੱਖ ਦੇ ਨਾਲ ਪ੍ਰੇਮਮਈ ਸੰਬੰਧ ਵਿੱਚ ਰਹਿਣ ਦੇ ਲਈ, ਤਾਂ ਕਿ ਅਸੀਂ ਉਸ ਨੂੰ ਸਨਮਾਨ ਅਤੇ ਮਹਿਮਾ ਦੇਈਏ। ਅਫੀਸੀਓ ਅਧਿਆਇ ਇੱਕ ਆਇਤ ਚਾਰ ਅਤੇ ਪੰਜ, ਅਫੀਸੀਓ ਅਧਿਆਇ ਇੱਕ ਆਇਤ ਬਾਰਾਂ, ਪਹਿਲਾ ਪਤਰਸ ਅਧਿਆਇ ਦੋ ਆਇਤ ਨੌਂ। ਜਿਸ ਤਰ੍ਹਾਂ ਇਹਨਾਂ ਆਇਤਾਂ ਵਿੱਚ ਅਸੀਂ ਪੜ੍ਹਦੇ ਹਾਂ, ਪਰਮੇਸ਼ਰ ਨੇ ਸਾਨੂੰ ਇਸ ਤਰ੍ਹਾਂ ਬਣਾਇਆ ਹੈ ਕਿ ਉਹ ਆਪਣੇ ਆਤਮਾ ਅਤੇ ਅਨੰਤ ਜੀਵਨ ਦੇ ਦੁਆਰਾ ਸਾਡੇ ਅੰਦਰ ਵਾਸ ਕਰ ਸਕਦਾ ਹੈ ਅਤੇ ਫਿਰ ਆਪਣੇ ਆਪ ਨੂੰ ਸਾਡੇ ਮਾਧਿਅਮ ਨਾਲ ਵਿਅਕਤ ਕਰਦਾ ਹੈ, ਕਿਉਂਕਿ ਅਸੀਂ ਉਸ ਦੇ ਅਧੀਨ ਰਹਿੰਦੇ ਹਾਂ। ਲੇਕਿਨ ਪਾਪ ਨੇ ਸਾਨੂੰ ਸਾਡੇ ਬਣਾਏ ਜਾਣ ਦੇ ਉਦੇਸ਼ ਦੇ ਲਈ ਅਯੋਗ ਠਹਿਰਾਇਆ ਹੈ। ਪਾਪ ਪਰਮੇਸ਼ਵਰ ਦੀ ਨੈਤਿਕ ਵਿਵਸਥਾ, ਉਸ ਦੇ ਸਹੀ ਅਤੇ ਗਲਤ ਦੇ ਮਾਨਕ ਦਾ ਉਲੰਘਣ ਹੈ। ਅਸੀਂ ਸਾਰਿਆਂ ਨੇ ਆਪਣੇ ਤਰੀਕੇ ਨਾਲ ਜੀਵਨ ਜੀਣ ਦਾ ਮਾਰਗ ਚੁਣਿਆ ਹੈ, ਜਿਸ ਤਰ੍ਹਾਂ ਅਸੀਂ ਯਸ਼ਾਇਆ ਅਧਿਆਇ ਤਰਵੰਜਾ ਆਇਤ ਛੇ ਵਿੱਚ ਪੜ੍ਹਦੇ ਹਾਂ, ਕਿਉਂਕਿ ਸਾਰਿਆਂ ਨੇ ਪਾਪ ਕੀਤਾ ਹੈ, ਸਾਰੇ ਪਰਮੇਸ਼ਵਰ ਦੀ ਮਹਿਮਾ ਤੋਂ ਰਹਿਤ ਹਨ। ਰੋਮੀਓ ਅਧਿਆਇ ਤਿੰਨ ਆਇਤ ਤੇਈ। ਦੋ ਹਜ਼ਾਰ ਸਾਲ ਪਹਿਲੇ ਯੀਸ਼ੂ, ਤ੍ਰਿਏਕਤਵ ਦਾ ਦੂਸਰਾ ਵਿਅਕਤੀ, ਪਰਮੇਸ਼ਵਰ ਪੁੱਤਰ, ਕੁਆਰੀ ਮਰੀਅਮ ਦੇ ਗਰਭ ਤੋਂ ਇੱਕ ਮਨੁੱਖੀ ਸਰੀਰ ਲੈ ਕੇ ਇਸ ਦੁਨੀਆ ਵਿੱਚ ਪੈਦਾ ਹੋਇਆ ਸੀ। ਯੀਸ਼ੂ ਪੂਰੀ ਤਰ੍ਹਾਂ ਨਾਲ ਪਰਮੇਸ਼ਰ ਹੁੰਦੇ ਹੋਏ ਵੀ ਇੱਕ ਮਨੁੱਖ ਬਣਿਆ। ਲੂਕਾ ਅਧਿਆਇ ਇੱਕ ਆਇਤ ਇਕੱਤੀ ਅਤੇ ਪੈਂਤੀ। ਯੀਸ਼ੂ ਨੇ ਮਨੁੱਖੀ ਸਰੀਰ ਗ੍ਰਹਿਣ ਕੀਤਾ ਤਾਂ ਕਿ ਉਹ ਮਨੁੱਖ ਦੇ ਪਾਪਾਂ ਦੇ ਲਈ ਬਲੀਦਾਨ ਦੇ ਰੂਪ ਵਿੱਚ ਆਪਣੀ ਜਾਨ ਦੇ ਸਕੇ। ਇਸ ਤਰ੍ਹਾਂ ਕਰਕੇ ਉਸਨੇ ਉਹਨਾਂ ਸਾਰਿਆਂ ਦੇ ਲਈ ਮਾਰਗ ਖੋਲ੍ਹ ਦਿੱਤਾ ਜੋ ਉਸ ਉੱਤੇ ਵਿਸ਼ਵਾਸ ਕਰਦੇ ਹਨ ਕਿ ਉਹ ਪਰਮੇਸ਼ਵਰ ਦੇ ਨਾਲ ਉਹਨਾਂ ਦੇ ਸਬੰਧ ਨੂੰ ਫਿਰ ਤੋਂ ਬਹਾਲ ਕਰੇ ਅਤੇ ਮਨੁੱਖ ਨੂੰ ਉਸ ਦੇ ਬਣਾਏ ਜਾਣ ਦੇ ਉਦੇਸ਼ ਵਿੱਚ ਫਿਰ ਤੋਂ ਬਹਾਲ ਕਰੇ, ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਇਬਰਾਨੀਓ ਅਧਿਆਇ ਦੋ ਆਇਤ ਚੌਦਾਂ ਅਤੇ ਪੰਦਰਾਂ, ਕੁਲੁੱਸੇ ਅਧਿਆਇ ਇੱਕ ਆਇਤ ਉੱਨੀ ਅਤੇ ਬਾਈ, ਯੂਹੰਨਾ ਅਧਿਆਇ ਤਿੰਨ ਆਇਤ ਸੋਲਾਂ। ਨਵਾਂ ਨੇਮ ਇਹ ਸਪਸ਼ਟ ਕਰਦਾ ਹੈ ਕਿ ਪਰਮੇਸ਼ਵਰ ਕਿਸ ਪ੍ਰਕਾਰ ਦੇ ਪੁੱਤਰ ਅਤੇ ਪੁੱਤਰੀਆਂ ਦੀ ਇੱਛਾ ਕਰਦਾ ਹੈ। ਪਰਮੇਸ਼ਵਰ ਪਵਿੱਤਰ ਧਰਮੀ ਪੁੱਤਰ ਅਤੇ ਪੁੱਤਰੀਆਂ ਨੂੰ ਚਾਹੁੰਦਾ ਹੈ ਜੋ ਚਰਿੱਤਰ ਅਤੇ ਵਿਵਹਾਰ ਵਿੱਚ ਯੀਸ਼ੂ ਦੀ ਤਰ੍ਹਾਂ ਹੋਣ। ਅਫੀਸੀਓ ਅਧਿਆਇ ਇੱਕ ਆਇਤ ਚਾਰ ਅਤੇ ਪੰਜ। ਇੱਥੋਂ ਤੱਕ ਕਿ ਸੰਸਾਰ ਨੂੰ ਬਣਾਉਣ ਤੋਂ ਪਹਿਲੇ ਪਰਮੇਸ਼ਵਰ ਨੇ ਸਾਡੇ ਨਾਲ ਪ੍ਰੇਮ ਕੀਤਾ ਅਤੇ ਸਾਨੂੰ ਮਸੀਹ ਵਿੱਚ ਪਵਿੱਤਰ ਅਤੇ ਉਸ ਦੀ ਦ੍ਰਿਸ਼ਟੀ ਵਿੱਚ ਨਿਰਦੋਸ਼ ਹੋਣ ਲਈ ਚੁਣਿਆ।
ਉਸ ਦੀ ਨਾ ਬਦਲਣ ਵਾਲੀ ਯੋਜਨਾ ਹਮੇਸ਼ਾ ਸਾਨੂੰ ਯੀਸ਼ੂ ਮਸੀਹ ਦੇ ਮਾਧਿਅਮ ਨਾਲ ਆਪਣੇ ਕੋਲ ਲਿਆ ਕੇ ਆਪਣੇ ਪਰਿਵਾਰ ਵਿੱਚ ਅਪਣਾਉਣ ਦੀ ਰਹੀ ਹੈ ਅਤੇ ਇਸ ਤੋਂ ਉਹ ਪ੍ਰਸੰਨ ਹੈ। ਰੋਮੀਓ ਅਧਿਆਇ ਅੱਠ ਆਇਤ ਉਨੱਤੀ। ਕਿਉਂਕਿ ਪਰਮੇਸ਼ਵਰ ਆਪਣੇ ਲੋਕਾਂ ਨੂੰ ਪਹਿਲੇ ਤੋਂ ਜਾਣਦਾ ਸੀ ਅਤੇ ਉਸਨੇ ਉਹਨਾਂ ਨੂੰ ਆਪਣੇ ਪੁੱਤਰ ਦੇ ਸਮਾਨ ਹੋਣ ਦੇ ਲਈ ਚੁਣਿਆ ਤਾਂ ਕਿ ਉਸ ਦਾ ਪੁੱਤਰ ਬਹੁਤਿਆਂ ਭਰਾਵਾਂ ਅਤੇ ਭੈਣਾਂ ਵਿੱਚੋਂ ਜੇਠਾ ਹੋਵੇ। ਕਰੂਸ ਉੱਤੇ ਯੀਸ਼ੂ ਦਾ ਬਲੀਦਾਨ ਇੰਨਾ ਪ੍ਰਭਾਵੀ ਸੀ ਕਿ ਜਦੋਂ ਅਸੀਂ ਪਰਮੇਸ਼ਵਰ ਦੇ ਵੱਲ ਮੁੜਦੇ ਹਾਂ ਤਾਂ ਉਹ ਸਾਡੇ ਪਾਪ ਨੂੰ ਖਿਮਾ ਕਰ ਸਕਦਾ ਹੈ, ਸਾਨੂੰ ਧਰਮੀ ਘੋਸ਼ਿਤ ਕਰ ਸਕਦਾ ਹੈ, ਆਪਣੇ ਆਤਮਾ ਦੇ ਦੁਆਰਾ ਸਾਡੇ ਅੰਦਰ ਵਾਸ ਕਰ ਸਕਦਾ ਹੈ ਅਤੇ ਸਾਨੂੰ ਉਸ ਦੇ ਪੁੱਤਰ ਅਤੇ ਪੁੱਤਰੀਆਂ ਦੇ ਰੂਪ ਵਿੱਚ ਫਿਰ ਤੋਂ ਬਹਾਲ ਕਰ ਸਕਦਾ ਹੈ। ਯੂਹੰਨਾ ਅਧਿਆਇ ਇੱਕ ਆਇਤ ਬਾਰਾਂ, ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ, ਯੀਸ਼ੂ ਮਾਰਿਆ ਗਿਆ ਨਾ ਕੇਵਲ ਸਾਨੂੰ ਪਰਮੇਸ਼ਵਰ ਦੇ ਨਾਲ ਸਹੀ ਬਣਾਉਣ ਦੇ ਲਈ, ਬਲਕਿ ਸਾਨੂੰ ਆਪ ਦੇ ਨਾਲ ਸੰਬੰਧ ਵਿੱਚ ਪੁਨਰ ਸਥਾਪਿਤ ਕਰਨ ਦੇ ਲਈ ਵੀ। ਉਹ ਸਾਨੂੰ ਪਵਿੱਤਰ ਅਤੇ ਧਰਮੀ ਬਣਾਉਣ ਦੇ ਲਈ ਮਾਰਿਆ ਗਿਆ ਤਾਂ ਕਿ ਅਸੀਂ ਸਾਰੇ ਸਾਰੇ ਸਾਡੇ ਵਿਚਾਰਾਂ, ਉਦੇਸ਼ਾਂ, ਵਚਨਾਂ ਅਤੇ ਕੰਮਾਂ ਵਿੱਚ ਪਵਿੱਤਰ ਅਤੇ ਧਰਮੀ ਠਹਿਰ ਸਕੀਏ। ਉਹ ਸਾਨੂੰ ਸਾਡੇ ਚਰਿੱਤਰ ਅਤੇ ਵਿਵਹਾਰ ਵਿੱਚ ਧਰਮੀ ਜਾਂ ਸਹੀ ਬਣਾਉਣ ਦੇ ਲਈ ਮਾਰਿਆ ਗਿਆ। ਦੂਸਰਾ ਕੁਰਿੰਥੀਓਂ ਅਧਿਆਇ ਪੰਜ ਆਇਤ ਇੱਕੀ। ਮਨੁੱਖੀ ਸੁਭਾਅ ਪਾਪ ਨਾਲ ਭ੍ਰਸ਼ਟ ਹੋ ਗਿਆ ਹੈ। ਇਹ ਪਹਿਲੇ ਮਨੁੱਖ ਆਦਮ ਤੋਂ ਸ਼ੁਰੂ ਹੋਇਆ ਜਦੋਂ ਉਸਨੇ ਪਾਪ ਕੀਤਾ। ਜਦ ਆਦਮ ਨੇ ਪਰਮੇਸ਼ਵਰ ਦੀ ਆਗਿਆ ਦਾ ਉਲੰਘਣ ਕੀਤਾ ਅਤੇ ਮਨਾ ਕੀਤੇ ਗਏ ਪੇੜ ਤੋਂ ਖਾਧਾ, ਤਾਂ ਉਸਨੇ ਸਹੀ ਅਤੇ ਗਲਤ ਦਾ ਆਪਣਾ ਮਾਨਕ ਨਿਰਧਾਰਿਤ ਕੀਤਾ। ਕਿਉਂਕਿ ਆਦਮ ਨੂੰ ਸਵੈਇੱਛਿਕ ਅਧੀਨਤਾ ਅਤੇ ਪਰਮੇਸ਼ਵਰ ਦੇ ਪ੍ਰਤੀ ਅਨਆਗਿਆਕਾਰਤਾ ਵਿੱਚ ਜੀਣ ਦੇ ਲਈ ਨਹੀਂ ਬਣਾਇਆ ਗਿਆ ਸੀ, ਉਸ ਨੂੰ ਆਗਿਆਕਾਰਤਾ ਵਿੱਚ ਜੀਣ ਦੇ ਲਈ ਬਣਾਇਆ ਗਿਆ ਸੀ। ਉਸ ਨੇ ਆਪਣੀ ਅਨਆਗਿਆਕਾਰਤਾ ਦੇ ਮਾਧਿਅਮ ਨਾਲ ਖੁਦ ਨੂੰ ਭ੍ਰਸ਼ਟ ਕੀਤਾ। ਉਸ ਦੀ ਪਸੰਦ ਨੇ ਉਸ ਦੇ ਅੰਦਰ ਦੀ ਮਾਨਵ ਜਾਤੀ ਨੂੰ ਵੀ ਪ੍ਰਭਾਵਿਤ ਕੀਤਾ। ਸਾਰੇ ਮਨੁੱਖਾਂ ਨੂੰ ਆਦਮ ਤੋਂ ਇੱਕ ਭ੍ਰਸ਼ਟਤਾ ਵਿਰਾਸਤ ਵਿੱਚ ਮਿਲੀ ਹੈ, ਜੋ ਸਾਨੂੰ ਆਪਣੇ ਤਰੀਕੇ ਨਾਲ ਜੀਣ ਅਤੇ ਆਪਣੀ ਇੱਛਾ ਨੂੰ ਪਰਮੇਸ਼ਵਰ ਅਤੇ ਉਸ ਦੀ ਇੱਛਾ ਤੋਂ ਉੱਪਰ ਰੱਖਣ ਲਈ ਪ੍ਰੇਰਿਤ ਕਰਦੀ ਹੈ। ਅਸੀਂ ਸਵਾਰਥੀ ਸਵਾਰਥ ਦੇ ਵੱਲ ਝੁਕਾਅ ਦੇ ਨਾਲ ਪੈਦਾ ਹੁੰਦੇ ਹਾਂ, ਜਿਸ ਤਰ੍ਹਾਂ ਆਪ ਨੂੰ ਪਰਮੇਸ਼ਵਰ ਅਤੇ ਦੂਸਰਿਆਂ ਤੋਂ ਉੱਪਰ ਰੱਖਣਾ ਅਤੇ ਅਸੀਂ ਜੋ ਕਰਨਾ ਚਾਹੁੰਦੇ ਹਾਂ ਉਹ ਕਰਨਾ। ਰੋਮੀਓ ਅਧਿਆਇ ਪੰਜ ਆਇਤ ਉੱਨੀ ਵਿੱਚ ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ। ਦੂਸਰਾ ਕੁਰਿੰਥੀਓ ਅਧਿਆਇ ਪੰਜ ਆਇਤ ਪੰਦਰਾਂ। ਯੀਸ਼ੂ ਨੇ ਸਾਰਿਆਂ ਦੇ ਲਈ ਆਪਣੀ ਜਾਨ ਦਿੱਤੀ ਤਾਂ ਕਿ ਜੋ ਲੋਕ ਉਸ ਦਾ ਨਵਾਂ ਜੀਵਨ ਪ੍ਰਾਪਤ ਕਰਨ, ਉਹ ਹੁਣ ਖੁਦ ਨੂੰ ਪ੍ਰਸੰਨ ਕਰਨ ਦੇ ਲਈ ਨਾ ਜੀਣ, ਬਲਕਿ ਉਸ ਨੂੰ ਜਿਸ ਨੇ ਆਪਣੀ ਜਾਨ ਸਾਡੇ ਲਈ ਦਿੱਤੀ।
ਉੱਧਾਰ ਸਾਡੇ ਪਾਪਾਂ ਨੂੰ ਮਾਫ ਕਰਨ ਤੋਂ ਵਧੀਕ ਹੈ ਤਾਂ ਕਿ ਜਦੋਂ ਅਸੀਂ ਮਰੀਏ ਤਾਂ ਅਸੀਂ ਸਵਰਗ ਵਿੱਚ ਜਾ ਸਕੀਏ। ਇਹ ਮਾਨਵ ਸੁਭਾਅ ਦੀ ਬਹਾਲੀ ਦੇ ਬਾਰੇ ਵਿੱਚ ਹੈ ਤਾਂ ਕਿ ਅਸੀਂ ਪਰਮੇਸ਼ਰ ਦੇ ਪੁੱਤਰਾਂ ਅਤੇ ਪੁੱਤਰੀਆਂ ਦੇ ਰੂਪ ਵਿੱਚ ਆਪਣੇ ਬਣਾਏ ਜਾਣ ਦੇ ਉਦੇਸ਼ ਵਿੱਚ ਵਾਪਸ ਆ ਸਕੀਏ, ਜੋ ਹਰ ਵਿਚਾਰ ਅਤੇ ਵਚਨ ਅਤੇ ਕੰਮ ਵਿੱਚ ਪੂਰੀ ਤਰ੍ਹਾਂ ਨਾਲ ਪਰਮੇਸ਼ਵਰ ਦੀ ਮਹਿਮਾ ਕਰਦਾ ਹੈ। ਇਹ ਬਹਾਲੀ ਇੱਕ ਪ੍ਰਕਿਰਿਆ ਹੈ। ਇਹ ਤਦ ਸ਼ੁਰੂ ਹੁੰਦੀ ਹੈ ਜਦੋਂ ਅਸੀਂ ਯੀਸ਼ੂ ਤੇ ਵਿਸ਼ਵਾਸ ਕਰਦੇ ਹਾਂ। ਉਹ ਆਪਣੇ ਆਤਮਾ ਦੇ ਦੁਆਰਾ ਸਾਡੇ ਵਿੱਚ ਵਾਸ ਕਰਦਾ ਹੈ ਅਤੇ ਜਦੋਂ ਅਸੀਂ ਉਸ ਦੇ ਨਾਲ ਸਹਿਯੋਗ ਕਰਦੇ ਹਾਂ ਤਾਂ ਉਹ ਸਾਨੂੰ ਆਪਣੇ ਸਮਾਨ ਤੇਜ਼ੀ ਨਾਲ ਬਣਨ ਦੇ ਲਈ ਸਾਡੇ ਅੰਦਰ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ। ਹਾਲੇ ਤੱਕ ਅਸੀਂ ਪ੍ਰਗਤੀ ਵਿੱਚ ਕੰਮ ਪੂਰਾ ਕਰ ਚੁੱਕੇ ਹਾਂ, ਯੀਸ਼ੂ ਵਿੱਚ ਵਿਸ਼ਵਾਸ ਦੇ ਮਾਧਿਅਮ ਨਾਲ ਪੂਰੀ ਤਰ੍ਹਾਂ ਨਾਲ ਪਰਮੇਸ਼ਰ ਦੇ ਬੇਟੇ ਅਤੇ ਬੇਟੀਆਂ, ਲੇਕਿਨ ਹਾਲੇ ਤੱਕ ਪੂਰੀ ਤਰ੍ਹਾਂ ਨਾਲ ਮਸੀਹ ਦੇ ਸਮਾਨ ਅਸੀਂ ਨਹੀਂ ਬਣ ਪਾਏ ਸਾਡੇ ਅਸਤਿਤਵ ਦੇ ਹਰ ਹਿੱਸੇ ਵਿੱਚ। ਹਾਲਾਂਕਿ ਜਿਸ ਨੇ ਸਾਡੇ ਵਿੱਚ ਇੱਕ ਚੰਗਾ ਕੰਮ ਸ਼ੁਰੂ ਕੀਤਾ ਹੈ, ਉਸ ਨੂੰ ਪੂਰਾ ਕਰੇਗਾ, ਕਿਉਂਕਿ ਅਸੀਂ ਉਸ ਦੇ ਪ੍ਰਤੀ ਵਫਾਦਾਰ ਰਹਾਂਗੇ। ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਪਹਿਲਾ ਯੂਹੰਨਾ ਅਧਿਆਇ ਤਿੰਨ ਆਇਤ ਇੱਕ ਅਤੇ ਚਾਰ, ਫਿਲਿੱਪੀਓ ਅਧਿਆਇ ਇੱਕ ਆਇਤ ਛੇ। ਪਿਛਲੇ ਕੁਝ ਸੰਦੇਸ਼ਾਂ ਵਿੱਚ ਅਸੀਂ ਪਸ਼ਚਾਤਾਪ ਉੱਤੇ ਜ਼ੋਰ ਦਿੱਤਾ ਹੈ। ਯੀਸ਼ੂ ਨੇ ਕਿਹਾ ਕਿ ਉਹ ਪਾਪੀਆਂ ਨੂੰ ਬੁਲਾਉਣ ਆਇਆ ਹੈ, ਜਿਸ ਤਰ੍ਹਾਂ ਅਸੀਂ ਮੱਤੀ ਅਧਿਆਇ ਨੌਂ ਆਇਤ ਤੇਰਾਂ ਵਿੱਚ ਪੜ੍ਹਦੇ ਹਾਂ। ਪਸ਼ਚਾਤਾਪ ਪੁਨਰ ਸਥਾਪਨਾ ਬਹਾਲੀ ਦੀ ਪ੍ਰਕਿਰਿਆ ਵਿੱਚ ਪਹਿਲਾ ਕਦਮ ਹੈ ਜੋ ਤਾਂ ਜੋ ਹੁਣ ਯੀਸ਼ੂ ਦੇ ਬਲੀਦਾਨ ਦੇ ਕਾਰਨ ਮਾਨਵਤਾ ਦੇ ਲਈ ਉਪਲਬਧ ਹੈ। ਤੋਬਾ, ਪਸ਼ਚਾਤਾਪ ਇੱਕ ਨੈਤਿਕ ਕੰਮ ਹੈ। ਜੋ ਗਲਤ ਹੈ ਉਸ ਨੂੰ ਪਹਿਚਾਨਣਾ ਤੇ ਫਿਰ ਪਰਮੇਸ਼ਵਰ ਦੇ ਨੈਤਿਕ ਦੇ ਮਾਨਕ ਸਹੀ ਅਤੇ ਗਲਤ ਨਾਲ ਉਸ ਦੇ ਮਾਨਕ ਦੇ ਅਨੁਸਾਰ ਗਲਤ ਤੋਂ ਮੁੜਨਾ ਅਤੇ ਸਹੀ ਕੰਮ ਕਰਨਾ ਚੁਣਨਾ ਹੈ। ਪਸ਼ਚਾਤਾਪ ਪਰਮੇਸ਼ਵਰ ਦੇ ਵੱਲੋਂ ਇੱਕ ਉਪਹਾਰ ਹੈ ਜੋ ਉਸ ਦੇ ਅਨੁਗ੍ਰਹਿ ਦੀ ਅਭਿਵਿਅਕਤੀ ਹੈ। ਜਦੋਂ ਤੱਕ ਉਹ ਸਾਨੂੰ ਆਪਣੇ ਆਤਮਾ ਦੇ ਦੁਆਰਾ ਆਕਰਸ਼ਿਤ ਨਹੀਂ ਕਰਦਾ, ਤਦ ਤੱਕ ਕੋਈ ਵੀ ਪਹਿਲੇ ਪ੍ਰਭੂ ਦੇ ਵੱਲ ਨਹੀਂ ਮੁੜਦਾ, ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਪ੍ਰੇਰਿਤਾਂ ਦੇ ਕੰਮ ਅਧਿਆਇ ਗਿਆਰਾਂ ਆਇਤ ਅਠਾਰਾਂ, ਰੋਮੀਓ ਅਧਿਆਇ ਦੋ ਆਇਤ ਚਾਰ, ਪਹਿਲਾ ਕੁਰਿੰਥੀਓ ਅਧਿਆਇ ਬਾਰਾਂ ਆਇਤ ਤਿੰਨ, ਯੂਹੰਨਾ ਅਧਿਆਇ ਛੇ ਆਇਤ ਚੁਤਾਲੀ। ਪਸ਼ਚਾਤਾਪ ਤੁਹਾਡੇ ਬਣਾਏ ਜਾਣ ਦੇ ਉਦੇਸ਼ ਦੇ ਲਈ ਇੱਕ ਸਵੈਛਿਕ ਵਾਪਸੀ ਹੈ। ਤੁਸੀਂ ਪਾਪ ਤੋਂ ਪਰਮੇਸ਼ਵਰ ਦੇ ਵੱਲ ਮੁੜਨਾ ਚੁਣਦੇ ਹੋ। ਤੁਸੀਂ ਪਾਪ ਦਾ ਤਿਆਗ ਕਰਦੇ ਹੋ ਅਤੇ ਪਰਮੇਸ਼ਵਰ ਦੇ ਲਈ ਜਿਉਂਦੇ ਹੋ ਅਤੇ ਸਰਵਸ਼ਕਤੀਮਾਨ ਪਰਮੇਸ਼ਵਰ ਅਤੇ ਉਸ ਦੇ ਮਾਰਗ ਦੇ ਵੱਲ ਮੁੜਦੇ ਹੋ। ਪਸ਼ਚਾਤਾਪ ਇੱਕ ਸਵਸਥ ਆਤਮਿਕ ਜੀਵਨ ਦਾ ਇੱਕ ਮਜ਼ਬੂਤ ਹਿੱਸਾ ਵੀ ਹੈ। ਜਿਵੇਂ ਜਿਵੇਂ ਤੁਸੀਂ ਯੀਸ਼ੂ ਵਿੱਚ ਵਧਦੇ ਅਤੇ ਮਜ਼ਬੂਤ ਹੁੰਦੇ ਹੋ, ਤੁਸੀਂ ਉਪਰੋਕਤ ਆਪਣੇ ਜੀਵਨ ਵਿੱਚ ਉਹਨਾਂ ਚੀਜ਼ਾਂ ਨੂੰ ਪਹਿਚਾਣਦੇ ਹੋ ਜਿਨ੍ਹਾਂ ਨੂੰ ਬਦਲਣ ਦੀ ਲੋੜ ਹੈ, ਜਿਸ ਤਰ੍ਹਾਂ ਤੁਹਾਡਾ ਬੁਰਾ ਵਿਵਹਾਰ, ਦ੍ਰਿਸ਼ਟੀਕੋਣ, ਉਦੇਸ਼। ਪਸ਼ਚਾਤਾਪ ਉਹਨਾਂ ਚੀਜ਼ਾਂ ਤੋਂ ਮੁੜਨਾ ਹੈ ਜਿਨ੍ਹਾਂ ਨੂੰ ਅੱਜ ਤੱਕ ਤੁਸੀਂ ਕਰਦੇ ਆ ਰਹੇ ਸੀ, ਜੋ ਤੁਹਾਡੀ ਦ੍ਰਿਸ਼ਟੀ ਵਿੱਚ ਸਹੀ ਸੀ ਲੇਕਿਨ ਵਾਸਤਵ ਵਿੱਚ ਉਹ ਗਲਤ ਸੀ। ਇਹ ਤੁਹਾਡੇ ਪਿਤਾ ਪਰਮੇਸ਼ਵਰ ਦੇ ਨਾਲ ਤੁਹਾਡੇ ਰਿਸ਼ਤੇ ਦਾ ਇੱਕ ਉਪਯੁਕਤ ਹਿੱਸਾ ਹੈ। ਆਓ ਅੱਗੇ ਦੇਖੀਏ ਕਿ ਨਵੇਂ ਨੇਮ ਵਿੱਚ ਪਸ਼ਚਾਤਾਪ ਸ਼ਬਦ ਅਤੇ ਆਪ ਦੀ ਸੇਵਾ ਕਰਨ ਤੋਂ ਪਰਮੇਸ਼ਵਰ ਦੀ ਸੇਵਾ ਕਰਨ ਦੇ ਵੱਲ ਇਸ ਦੀ ਅਵਧਾਰਨਾ ਦਾ ਉਪਯੋਗ ਕਿਸ ਤਰ੍ਹਾਂ ਕੀਤਾ ਗਿਆ ਹੈ। ਯੀਸ਼ੂ ਦਾ ਜਨਮ ਪਹਿਲੀ ਸਦੀ ਦੇ ਇਸਰਾਇਲ ਵਿੱਚ ਹੋਇਆ ਸੀ। ਉਹ ਜੋ ਇੱਕ ਯਹੂਦੀ ਲੋਕਾਂ ਦਾ ਸਮੂਹ ਸੀ ਜੋ ਪੁਰਾਣੇ ਨੇਮ ਦੇ ਭਵਿੱਖਵਕਤਾਵਾਂ ਦੇ ਲੇਖਣ ਦੇ ਆਧਾਰ ਉੱਤੇ ਪਰਮੇਸ਼ਵਰ ਤੋਂ ਇੱਕ ਮਸੀਹਾ ਦੀ ਉਡੀਕ ਕਰ ਰਿਹਾ ਸੀ, ਜੋ ਪ੍ਰਿਥਵੀ ਉੱਤੇ ਆਪਣੇ ਦਿਖਾਈ ਦੇਣ ਵਾਲੇ ਰਾਜ ਨੂੰ ਸਥਾਪਿਤ ਕਰੇਗਾ, ਪ੍ਰਿਥਵੀ ਨੂੰ ਨਵਾਂ ਅਤੇ ਪੁਨਰ ਸਥਾਪਿਤ ਕਰੇਗਾ ਅਤੇ ਫਿਰ ਆਪਣੇ ਲੋਕਾਂ ਦੇ ਨਾਲ ਹਮੇਸ਼ਾ ਦੇ ਲਈ ਰਹੇਗਾ, ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਦਾਨੀਏਲ ਅਧਿਆਇ ਦੋ ਆਇਤ ਚੁਤਾਲੀ, ਅਧਿਆਇ ਸੱਤ ਆਇਤ ਸਤਾਈ। ਸਦੀ ਦੀ ਸ਼ੁਰੂਆਤ ਵਿੱਚ ਇਸਰਾਇਲ ਵਿੱਚ ਬਹੁਤ ਪ੍ਰਤਿਆਸ਼ਾ ਸੀ ਕਿ ਮਸੀਹਾ ਦੇ ਆਗਮਨ ਦਾ ਸਮੇਂ ਨਿਕਟ ਸੀ। ਉਸ ਵਾਤਾਵਰਨ ਵਿੱਚ ਯੂਹੰਨਾ ਨਾਮ ਦਾ ਇੱਕ ਵਿਅਕਤੀ ਆਇਆ। ਉਸ ਨੇ ਇੱਕ ਸੰਦੇਸ਼ ਦਾ ਪ੍ਰਚਾਰ ਕੀਤਾ ਕਿ ਮਨੁੱਖਾਂ ਨੂੰ ਪਸ਼ਚਾਤਾਪ ਕਰਨਾ ਚਾਹੀਦਾ ਹੈ, ਯਾਨੀ ਮਨੁੱਖਾਂ ਨੂੰ ਤੋਬਾ ਕਰਨੀ ਚਾਹੀਦੀ ਹੈ ਕਿਉਂਕਿ ਸਵਰਗ ਦਾ ਰਾਜ ਨੇੜੇ ਹੈ। ਮੱਤੀ ਅਧਿਆਇ ਤਿੰਨ ਆਇਤ ਇੱਕ ਅਤੇ ਦੋ, ਮਰਕੁਸ ਅਧਿਆਇ ਇੱਕ ਆਇਤ ਤਿੰਨ ਅਤੇ ਚਾਰ ਵਿੱਚ ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ, ਯੂਹੰਨਾ ਨੇ ਲੋਕਾਂ ਨੂੰ ਪ੍ਰਭੂ ਦੇ ਆਉਣ ਦੇ ਲਈ ਤਿਆਰ ਕਰਨ ਦੇ ਲਈ ਬਪਤਿਸਮਾ ਦਿੱਤਾ, ਉਹਨਾਂ ਦੇ ਪਾਪਾਂ ਤੋਂ ਪਰਮੇਸ਼ਵਰ ਦੇ ਵੱਲ ਮੁੜਨ ਦਾ ਆਗ੍ਰਹਿ ਕੀਤਾ। ਜਿਸ ਤਰ੍ਹਾਂ ਤੋਂ ਤੁਸੀਂ ਜੀਂਦੇ ਹੋ ਉਸ ਤੋਂ ਸਾਬਤ ਕਰੋ ਕਿ ਤੁਸੀਂ ਵਾਸਤਵ ਵਿੱਚ ਆਪਣੇ ਪਾਪਾਂ ਤੋਂ ਪਰਮੇਸ਼ਵਰ ਦੇ ਵੱਲ ਮੁੜ ਗਏ ਹੋ। ਮੱਤੀ ਅਧਿਆਇ ਤਿੰਨ ਆਇਤ ਅੱਠ। ਜਦੋਂ ਯੀਸ਼ੂ ਉਸ ਵਕਤ ਆਇਆ ਸੀ ਤਾਂ ਉਸਨੇ ਉਸੇ ਸੰਦੇਸ਼ ਦੀ ਘੋਸ਼ਣਾ ਕੀਤੀ। ਮਰਕੁਸ ਅਧਿਆਇ ਇੱਕ ਆਇਤ ਪੰਦਰਾਂ। ਸਮੇਂ ਪੂਰਾ ਹੋ ਗਿਆ ਹੈ ਅਤੇ ਪਰਮੇਸ਼ਵਰ ਦਾ ਰਾਜ ਨੇੜੇ ਹੈ। ਤੋਬਾ ਕਰੋ ਅਤੇ ਸੁਸਮਾਚਾਰ ਉੱਤੇ ਵਿਸ਼ਵਾਸ ਕਰੋ, ਪਸ਼ਚਾਤਾਪ ਕਰੋ, ਆਪਣਾ ਮਨ ਪਰਿਵਰਤਨ ਕਰੋ, ਆਪਣੇ ਪਿਛਲੇ ਪਾਪਾਂ ਦੇ ਲਈ ਪਛਤਾਵਾ ਪਛਤਾਵਾ ਬਿਹਤਰੀ ਦੇ ਲਈ ਆਚਰਣ ਵਿੱਚ ਪਰਿਵਰਤਨ ਲਿਆਉਂਦਾ ਹੈ। ਅਸੀਂ ਪਰਮੇਸ਼ਵਰ ਦੇ ਰਾਜ ਉੱਤੇ ਹੋਰ ਕਈ ਸੰਦੇਸ਼ ਬਣਾ ਸਕਦੇ ਹਾਂ। ਹੁਣ ਦੇ ਲਈ ਇਹਨਾਂ ਪੁਆਇੰਟਸ ਉੱਤੇ ਵਿਚਾਰ ਕਰੋ। ਰਾਜ ਦੇ ਲਈ ਯੂਨਾਨੀ ਸ਼ਬਦ ਦਾ ਅਰਥ ਹੈ ਪ੍ਰਭੁਤਵ ਜਾਂ ਸ਼ਾਸਨ। ਪਰਮੇਸ਼ਵਰ ਦਾ ਰਾਜ ਉਸ ਦੇ ਸ਼ਾਸਨ ਦਾ ਖੇਤਰ ਹੈ ਜਾਂ ਜਿੱਥੇ ਪਰਮੇਸ਼ਵਰ ਸ਼ਾਸਨ ਕਰਦਾ ਹੈ। ਸਵਰਗ ਆਂਸ਼ਿਕ ਰੂਪ ਤੋਂ ਪਰਮੇਸ਼ਵਰ ਦਾ ਰਾਜ ਹੈ ਕਿਉਂਕਿ ਉਹ ਉੱਥੇ ਰਾਜ ਕਰਦਾ ਹੈ ਅਤੇ ਉਸ ਦੀ ਇੱਛਾ ਸਵਰਗ ਵਿੱਚ ਪੂਰੀ ਹੁੰਦੀ ਹੈ।
ਹੁਣ ਪ੍ਰਿਥਵੀ ਪਰਮੇਸ਼ਵਰ ਦੇ ਵਿਰੁੱਧ ਸਰਬਭੌਵਿਕ ਵਿਦਰੋਹ ਦਾ ਦ੍ਰਿਸ਼ ਹੈ। ਆਦਮ ਦੇ ਪਾਪ ਦੇ ਕਾਰਨ ਸ਼ੈਤਾਨ ਹੁਣ ਇਸ ਸੰਸਾਰ ਦਾ ਦੇਵਤਾ ਹੈ ਅਤੇ ਅੰਧਕਾਰ ਦੇ ਲਈ ਇੱਕ ਨਕਲੀ ਰਾਜ ਦੀ ਅਧਿਅਕਸ਼ਤਾ ਕਰਦਾ ਹੈ ਜੋ ਪਰਮੇਸ਼ਵਰ ਦੇ ਵਿਦਰੋਹ ਵਿੱਚ ਹੈ, ਜਿਸ ਤਰ੍ਹਾਂ ਅਸੀਂ ਪੜ੍ਹ ਸਕਦੇ ਹਾਂ ਲੂਕਾ ਅਧਿਆਇ ਚਾਰ ਆਇਤ ਛੇ, ਦੂਸਰਾ ਕੁਰਿੰਥੀਓਂ ਅਧਿਆਇ ਚਾਰ ਆਇਤ ਚਾਰ, ਯੂਹੰਨਾ ਅਧਿਆਇ ਬਾਰਾਂ ਆਇਤ ਇਕੱਤੀ। ਸਾਡੀ ਵਰਤਮਾਨ ਚਰਚਾ ਦਾ ਮੁੱਦਾ ਇਹ ਹੈ ਕਿ ਯੀਸ਼ੂ ਨੇ ਇਸ ਸੰਸਾਰ ਵਿੱਚ ਪਰਮੇਸ਼ਵਰ ਦੇ ਸ਼ਾਸਨ ਨੂੰ ਫਿਰ ਤੋਂ ਬਹਾਲ ਕਰਨ ਅਤੇ ਫਿਰ ਤੋਂ ਸਥਾਪਿਤ ਕਰਨ ਦੀ ਪ੍ਰਕਿਰਿਆ ਸ਼ੁਰੂ ਕਰਨ ਦੇ ਲਈ ਦੋ ਹਜ਼ਾਰ ਸਾਲ ਪਹਿਲੇ ਸਮੇਂ ਅਤੇ ਕੁਦਰਤ ਦੇ ਦਾਇਰੇ ਵਿੱਚ ਪ੍ਰਵੇਸ਼ ਕੀਤਾ ਸੀ। ਇਹ ਸੰਸਾਰ ਪਰਮੇਸ਼ਵਰ ਦਾ ਸੰਸਾਰ ਹੈ। ਉਸਨੇ ਇਸ ਨੂੰ ਆਪਣੀ ਮਹਿਮਾ ਦੇ ਲਈ ਅਤੇ ਆਪਣੇ ਅਤੇ ਆਪਣੇ ਪਰਿਵਾਰ ਦੇ ਲਈ ਇੱਕ ਘਰ ਹੋਣ ਦੇ ਲਈ ਬਣਾਇਆ ਸੀ। ਯੀਸ਼ੂ ਪਹਿਲੀ ਵਾਰ ਆਪਣੇ ਆਪ ਨੂੰ ਪਾਪ ਦੇ ਲਈ ਬਲ- ਬਲੀਦਾਨ ਦੇ ਰੂਪ ਵਿੱਚ ਅਰਪਿਤ ਕਰਨ ਦੇ ਲਈ ਆਇਆ ਸੀ ਅਤੇ ਮਨੁੱਖ ਦੇ ਲਈ ਪਰਮੇਸ਼ਵਰ ਦੇ ਨਾਲ ਪ੍ਰੇਮਮਈ ਸੰਬੰਧ ਸਥਾਪਿਤ ਸਥਾਪਿਤ ਕਰਨ ਅਤੇ ਮਨੁੱਖ ਨੂੰ ਉਸ ਦੇ ਬਣਾਏ ਜਾਣ ਦੇ ਉਦੇਸ਼ ਦੇ ਲਈ ਬਹਾਲ ਹੋਣ ਦਾ ਮਾਰਗ ਖੋਲ੍ਹਣ ਦੇ ਲਈ ਆਇਆ ਸੀ, ਜਿਸ ਤਰ੍ਹਾਂ ਅਸੀਂ ਲੂਕਾ ਅਧਿਆਇ ਉੱਨੀ ਆਇਤ ਦਸ, ਯੂਹੰਨਾ ਅਧਿਆਇ ਤਿੰਨ ਆਇਤ ਸੋਲਾਂ ਵਿੱਚ ਪੜ੍ਹਦੇ ਹਾਂ। ਜਦੋਂ ਆਦਮ ਨੇ ਵਿਦਰੋਹ ਕੀਤਾ ਤਾਂ ਪ੍ਰਿਥਵੀ ਭ੍ਰਸ਼ਟਤਾ ਅਤੇ ਮ੍ਰਿਤਿੂ ਨਾਲ ਭਰ ਗਈ। ਯੀਸ਼ੂ ਪ੍ਰਿਥਵੀ ਨੂੰ ਸ਼ੁੱਧ ਕਰਨ ਦੇ ਲਈ ਵਾਪਸ ਆਵੇਗਾ ਅਤੇ ਇਸ ਨੂੰ ਪਾਪ ਤੋਂ ਪਹਿਲੇ ਦੀ ਸਥਿਤੀ ਵਿੱਚ ਨਵਾਂ ਅਤੇ ਪੁਨਰ ਸਥਾਪਿਤ ਕਰੇਗਾ। ਪ੍ਰਭੂ ਪ੍ਰਿਥਵੀ ਉੱਤੇ ਆਪਣਾ ਦਿਖਾਈ ਦੇਣ ਵਾਲਾ ਰਾਜ ਸਥਾਪਿਤ ਕਰੇਗਾ ਅਤੇ ਹਮੇਸ਼ਾ ਦੇ ਲਈ ਆਪਣੇ ਪਰਿਵਾਰ ਦੇ ਨਾਲ ਰਹੇਗਾ, ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਉਤਪਤੀ ਅਧਿਆਇ ਤਿੰਨ ਆਇਤ ਸਤਾਰਾਂ ਅਤੇ ਉੱਨੀ, ਪ੍ਰਕਾਸ਼ਿਤ ਵਾਕਿਆ ਅਧਿਆਇ ਗਿਆਰਾਂ ਆਇਤ ਪੰਦਰਾਂ, ਅਧਿਆਇ ਇੱਕੀ ਅਤੇ ਬਾਈ। ਭਵਿੱਖਵਕਤਾਵਾਂ ਨੂੰ ਸਪਸ਼ਟ ਰੂਪ ਨਾਲ ਨਹੀਂ ਦਿਖਾਇਆ ਗਿਆ ਸੀ ਕਿ ਦੋ ਹਜ਼ਾਰ ਸਾਲ ਤੋਂ ਵਧੇਰੇ ਸਾਲਾਂ ਦੇ ਅਲੱਗ-ਅਲੱਗ ਪ੍ਰਭੂ ਦੇ ਦੋ ਆਗਮਨ ਹੋਣਗੇ। ਪਹਿਲੀ ਸਦੀ ਵਿੱਚ ਇਸਰਾਇਲ ਯੀਸ਼ੂ ਤੋਂ ਪ੍ਰਿਥਵੀ ਉੱਤੇ ਇੱਕ ਦਿਖਾਈ ਦੇਣ ਵਾਲੇ ਰਾਜ ਸਥਾਪਿਤ ਕਰਨ ਦੀ ਉਡੀਕ ਕਰ ਰਿਹਾ ਸੀ। ਉਹਨਾਂ ਨੇ ਯੀਸ਼ੂ ਤੋਂ ਉਹਨਾਂ ਨੂੰ ਰਾਜ ਦਿਖਾਉਣ ਦੇ ਲਈ ਕਿਹਾ ਤਾਂ ਉਸਨੇ ਉੱਤਰ ਦਿੱਤਾ, ਪਰਮੇਸ਼ਵਰ ਦਾ ਰਾਜ ਆ ਰਿਹਾ ਹੈ, ਲੇਕਿਨ ਇਸ ਤਰ੍ਹਾਂ ਨਹੀਂ ਕਿ ਤੁਸੀਂ ਆਪਣੀ ਅੱਖਾਂ ਨਾਲ ਦੇਖ ਸਕੋ। ਲੋਕ ਇਹ ਨਹੀਂ ਕਹਿਣਗੇ, ਦੇਖੋ ਉਹ ਆ ਗਿਆ ਹੈ, ਉਹ ਇੱਥੇ ਹੈ, ਕਿਉਂਕਿ ਪਰਮੇਸ਼ਵਰ ਦਾ ਰਾਜ ਤੁਹਾਡੇ ਅੰਦਰ ਹੈ। ਲੂਕਾ ਅਧਿਆਇ ਸਤਾਰਾਂ ਆਇਤ ਵੀਹ ਅਤੇ ਇੱਕੀ ਵਿੱਚ ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ।
ਆਪਣੇ ਜੀ ਉੱਠਣ ਦੇ ਬਾਅਦ ਯੀਸ਼ੂ ਨੇ ਉਹਨਾਂ ਪੁਰਸ਼ਾਂ ਅਤੇ ਇਸਤਰੀਆਂ ਵਿੱਚ ਆਪਣਾ ਰਾਜ, ਉਸ ਦਾ ਸ਼ਾਸਨ ਅਤੇ ਰਾਜ ਸਥਾਪਿਤ ਕਰਨਾ ਸ਼ੁਰੂ ਕੀਤਾ ਜੋ ਪਛਤਾਪ ਅਤੇ ਵਿਸ਼ਵਾਸ ਦੇ ਮਾਧਿਅਮ ਨਾਲ ਉਹਨਾਂ ਦੇ ਭੀਤਰ ਉਤਪੰਨ ਹੋਇਆ, ਜਦੋਂ ਪਰਮੇਸ਼ਵਰ ਆਪਣੇ ਆਤਮਾ ਦੇ ਦੁਆਰਾ ਉਹਨਾਂ ਦੇ ਅੰਦਰ ਆਇਆ। ਸਾਡੇ ਅੰਦਰ ਇਹ ਉਤਪੰਨ ਹੁੰਦਾ ਹੈ ਜਦੋਂ ਅਸੀਂ ਮਸੀਹ ਵਿੱਚ ਨਵਾਂ ਜਨਮ ਲੈਂਦੇ ਹਾਂ। ਮਸੀਹ ਦਾ ਰਾਜ ਸਾਡੇ ਵਿੱਚ ਹੈ ਕਿਉਂਕਿ ਯੀਸ਼ੂ ਰਾਜਾ ਸਾਡੇ ਵਿੱਚ ਹੈ। ਜਦੋਂ ਯੀਸ਼ੂ ਨੇ ਆਪਣੀ ਪ੍ਰਿਥਵੀ ਦੀ ਸੇਵਕਾਈ ਸ਼ੁਰੂ ਕੀਤੀ ਤਾਂ ਮਾਨਵਤਾ ਦੇ ਲਈ ਪਹਿਲੀ ਪੁਕਾਰ ਤੋਬਾ, ਪਸ਼ਚਾਤਾਪ ਸੀ। ਅਤੇ ਉਸਨੇ ਕਿਹਾ, ਇਸ ਸੁਸਮਾਚਾਰ ਉੱਤੇ ਵਿਸ਼ਵਾਸ ਕਰੋ ਕਿ ਪਰਮੇਸ਼ਵਰ ਦਾ ਰਾਜ ਨੇੜੇ ਹੈ, ਸਮੇਂ ਪੂਰਾ ਹੋ ਗਿਆ ਹੈ ਅਤੇ ਪਰਮੇਸ਼ਵਰ ਦਾ ਰਾਜ ਨਿਕਟ ਹੈ। ਤੋਬਾ ਕਰੋ ਅਤੇ ਸੁਸਮਾਚਾਰ ਉੱਤੇ ਵਿਸ਼ਵਾਸ ਕਰੋ। ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਮਰਕੁਸ ਅਧਿਆਇ ਇੱਕ ਆਇਤ ਪੰਦਰਾਂ। ਯੀਸ਼ੂ ਦੇ ਗਵਾਹ ਸਾਨੂੰ ਦੱਸਦੇ ਹਨ ਕਿ ਜਦੋਂ ਯੀਸ਼ੂ ਨੇ ਇਸਰਾਏਲ ਦੇ ਚਾਰੋਂ ਓਰ ਯਾਤਰਾ ਕਰਦੇ ਹੋਏ ਇਹ ਸੁਸਮਾਚਾਰ ਸੁਣਾਇਆ ਕਿ ਪਰਮੇਸ਼ਵਰ ਦਾ ਰਾਜ, ਉਸ ਦਾ ਸ਼ਾਸਨ ਨਿਕਟ ਹੈ ਅਤੇ ਲੋਕਾਂ ਨੂੰ ਪਛਤਾਪ ਕਰਨਾ ਅਤੇ ਵਿਸ਼ਵਾਸ ਕਰਨਾ ਚਾਹੀਦਾ, ਤਾਂ ਉਸਨੇ ਮਨੁੱਖਾਂ ਨੂੰ ਉਸ ਦਾ ਅਨੁਸਰਨ ਕਰਨ ਦੇ ਲਈ ਬੁਲਾਇਆ। ਵਿਸ਼ੇਸ਼ ਲੋਕਾਂ ਦੇ ਨਾਲ ਨਿਮਨਲਿਖਤ ਹਰੇਕ ਮੁੱਠਭੇੜ ਵਿੱਚ ਯੀਸ਼ੂ ਦਾ ਉਹਨਾਂ ਨੂੰ ਪੁਕਾਰਨਾ ਸੀ, ਮੇਰੇ ਪਿੱਛੇ ਹੋ ਲਵੋ। ਪਤਰਸ ਅਤੇ ਅੰਦਰਿਆਸ ਉਹਨਾਂ ਵਿੱਚੋਂ ਹੀ ਸਨ। ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਮੱਤੀ ਅਧਿਆਇ ਚਾਰ ਆਇਤ ਉੱਨੀ, ਮੱਤੀ ਅਧਿਆਇ ਨੌ ਆਇਤ ਨੌ, ਯੂਹੰਨਾ ਅਧਿਆਇ ਇੱਕ ਆਇਤ ਤਰਤਾਲੀ, ਮੱਤੀ ਅਧਿਆਇ ਅੱਠ ਆਇਤ ਬਾਈ, ਅਧਿਆਇ ਉੱਨੀ ਆਇਤ ਇੱਕੀ। ਉਹਨਾਂ ਵਿੱਚੋਂ ਦੋ ਉੱਤੇ ਵਿਚਾਰ ਕਰੋ। ਯੀਸ਼ੂ ਨੇ ਸ਼ਾਸਤਰੀ ਨੂੰ ਕਿਹਾ, ਮੇਰੇ ਚੇਲੇ ਦੇ ਰੂਪ ਵਿੱਚ ਮੇਰੇ ਨਾਲ ਚੱਲਣਾ ਸ਼ੁਰੂ ਕਰੋ ਅਤੇ ਜੀਵਨ ਦੀ ਆਦਤ ਦੇ ਰੂਪ ਵਿੱਚ ਅਜਿਹਾ ਕਰਨਾ ਜਾਰੀ ਰੱਖੋ। ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਮੱਤੀ ਅਧਿਆਇ ਅੱਠ ਆਇਤ ਬਾਈ, ਯੀਸ਼ੂ ਨੇ ਪਤਰਸ ਅਤੇ ਅੰਦਰਿਆਸ ਨੂੰ ਕਿਹਾ, ਇੱਥੇ ਆਓ, ਮੇਰੇ ਪਿੱਛੇ ਆਓ ਅਤੇ ਮੈਂ ਤੁਹਾਨੂੰ ਮਨੁੱਖਾਂ ਨੂੰ ਫੜਨ ਵਾਲਾ ਬਣਾਵਾਂਗਾ। ਮੱਤੀ ਅਧਿਆਇ ਚਾਰ ਆਇਤ ਉੱਨੀ। ਧਿਆਨ ਦੇਵੋ ਕਿ ਯੀਸ਼ੂ ਦਾ ਅਨੁਸਰਨ ਕਰਨਾ ਇੱਕ ਨਿਰੰਤਰ ਜੀਵਨ ਦੀ ਆਦਤ ਮੰਨਿਆ ਜਾਂਦਾ ਹੈ। ਇਹ ਵੀ ਧਿਆਨ ਦੇਵੋ ਕਿ ਯੀਸ਼ੂ ਨੇ ਵਾਅਦਾ ਕੀਤਾ ਕਿ ਯਦਿ ਤੁਸੀਂ ਮੇਰਾ ਅਨੁਸਰਨ ਕਰਦੇ ਹੋ ਤਾਂ ਮੈਂ ਤੁਹਾਨੂੰ ਉਹੀ ਬਣਾਵਾਂਗਾ ਜੋ ਮੈਂ ਚਾਹੁੰਦਾ ਹਾਂ। ਇਹਨਾਂ ਆਇਤਾਂ ਵਿੱਚ ਜਿਸ ਯੂਨਾਨੀ ਸ਼ਬਦ ਦਾ ਅਨੁਵਾਦ ਕੀਤਾ ਗਿਆ ਹੈ, ਉਸ ਦਾ ਅਰਥ ਹੈ ਉਸੇ ਤਰ੍ਹਾਂ ਨਾਲ ਹੋਣਾ। ਉਸ ਸੰਸਕ੍ਰਿਤੀ ਵਿੱਚ ਇਸ ਸ਼ਬਦ ਦਾ ਇੱਕ ਚੇਲਾ ਜਾਂ ਵਿਦਿਆਰਥੀ ਦੇ ਰੂਪ ਵਿੱਚ ਅਨੁਸਰਨ ਕਰਨ ਦਾ ਵਿਚਾਰ ਸੀ, ਯਾਨੀ ਇੱਕ ਸ਼ਿਕਸ਼ਕ ਦਾ ਅਨੁਸਰਨ ਕਰਨਾ ਅਤੇ ਉਸ ਦਾ ਸ਼ਿਸ਼ਯ ਬਣਨਾ, ਉਸ ਦੇ ਵਿਸ਼ਵਾਸ, ਉਸ ਦੇ ਅਭਿਆਸ ਅਤੇ ਉਸ ਦੀ ਸਿੱਖਿਆ ਦਾ ਪਾਲਨ ਕਰਨਾ ਸੀ, ਜਾਂ ਉਸੇ ਤਰ੍ਹਾਂ ਉਸ ਜਿਹਾ ਬਣਨਾ ਸੀ।
ਇੱਕ ਸ਼ਿਸ਼ਯ ਨੂੰ ਆਪਣੇ ਸ਼ਿਕਸ਼ਕ ਦੇ ਉਦਾਹਰਣ ਦਾ ਅਨੁਕਰਨ ਜਾਂ ਨਕਲ ਕਰਨਾ ਸੀ। ਯਾਦ ਰੱਖੋ, ਯੀਸ਼ੂ ਪਰਮੇਸ਼ਵਰ ਦੇ ਪਰਿਵਾਰ ਦੇ ਲਈ ਇੱਕ ਨਮੂਨਾ ਹੈ, ਕਿਉਂਕਿ ਪਰਮੇਸ਼ਵਰ ਆਪਣੇ ਲੋਕਾਂ ਨੂੰ ਪਹਿਲੇ ਤੋਂ ਜਾਣਦਾ ਸੀ ਅਤੇ ਉਸਨੇ ਉਹਨਾਂ ਨੂੰ ਆਪਣੇ ਪੁੱਤਰ ਦੇ ਸਮਾਨ ਬਣਨ ਦੇ ਲਈ ਚੁਣਿਆ ਤਾਂ ਕਿ ਉਸ ਦਾ ਪੁੱਤਰ ਯੀਸ਼ੂ ਆਪਣੇ ਕਈ ਭਾਈਆਂ ਵਿੱਚੋਂ ਜੇਠਾ ਹੋਵੇ, ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਰੋਮੀਓ ਅਧਿਆਇ ਅੱਠ ਆਇਤ ਉਨੱਤੀ। ਅਗਲੀ ਆਇਤ ਇਸ ਗੱਲ ਦਾ ਸਾਰਾਂਸ਼ ਹੈ ਕਿ ਕਿਸ ਤਰ੍ਹਾਂ ਪਰਮੇਸ਼ਵਰ ਪਾਪੀ ਮਨੁੱਖ ਨੂੰ ਯੀਸ਼ੂ ਦੇ ਸਮਾਨ ਪੁੱਤਰਾਂ ਤੇ ਪੁੱਤਰੀਆਂ ਦੇ ਰੂਪ ਵਿੱਚ ਉਸ ਦੇ ਬਣਾਏ ਜਾਣ ਦੇ ਉਦੇਸ਼ ਵਿੱਚ ਪੁਨਰ ਸਥਾਪਿਤ ਕਰਦਾ ਹੈ, ਜਿਨ੍ਹਾਂ ਨੂੰ ਉਸਨੇ ਨਿਯੁਕਤ ਕੀਤਾ ਸੀ ਉਹਨਾਂ ਨੂੰ ਬੁਲਾਇਆ ਵੀ, ਅਤੇ ਜਿਨ੍ਹਾਂ ਨੂੰ ਬੁਲਾਇਆ ਵੀ ਉਹਨਾਂ ਨੂੰ ਧਰਮੀ ਵੀ ਠਹਿਰਾਇਆ, ਅਤੇ ਜਿਨ੍ਹਾਂ ਨੂੰ ਉਸਨੇ ਧਰਮੀ ਠਹਿਰਾਇਆ ਉਹਨਾਂ ਨੂੰ ਮਹਿਮਾ ਵੀ ਦਿੱਤੀ। ਰੋਮੀਓ ਅਧਿਆਇ ਅੱਠ ਆਇਤ ਤੀਹ। ਪਰਮੇਸ਼ਰ ਸਾਨੂੰ ਆਪਣੇ ਕੋਲ ਆਉਣ ਦੇ ਲਈ ਬੁਲਾਉਂਦਾ ਜਾਂ ਆਮੰਤਰਿਤ ਕਰਦਾ ਹੈ। ਜਦੋਂ ਅਸੀਂ ਉਸ ਦੀ ਬੁਲਾਹਟ ਦਾ ਜਵਾਬ ਦਿੰਦੇ ਹਾਂ ਤਾਂ ਉਹ ਸਾਨੂੰ ਧਰਮੀ ਠਹਿਰਾਉਂਦਾ ਹੈ, ਸਾਡੇ ਪਾਪਾਂ ਨੂੰ ਖਿਮਾ ਕਰਦਾ ਹੈ ਅਤੇ ਸਾਨੂੰ ਧਰਮੀ ਘੋਸ਼ਿਤ ਕਰਦਾ ਹੈ। ਫਿਰ ਉਹ ਸਾਨੂੰ ਆਪਣੀ ਮਹਿਮਾ ਵਿੱਚ ਸ਼ਾਮਿਲ ਕਰਦਾ ਹੈ। ਮਹਿਮਾ ਪਾਉਣ ਦਾ ਅਰਥ ਹੈ ਸਾਡੇ ਅਸਤਿਤਵ ਦੇ ਹਰ ਹਿੱਸੇ ਵਿੱਚ ਸਾਡਾ ਪਰਮੇਸ਼ਵਰ ਅਤੇ ਉਸ ਦੇ ਆਤਮਾ ਅਤੇ ਅਨੰਤ ਜੀਵਨ ਦੇ ਨਾਲ ਜਿਉਂਦੇ ਹੋਣਾ। ਪਰਮੇਸ਼ਵਰ ਆਪਣੇ ਪਵਿੱਤਰ ਆਤਮਾ ਦੇ ਦੁਆਰਾ ਫਿਰ ਹੌਲੀ-ਹੌਲੀ ਸਾਨੂੰ ਭ੍ਰਸ਼ਟਤਾ ਤੋਂ ਸ਼ੁੱਧ ਕਰਦਾ ਹੈ, ਸਾਨੂੰ ਸ਼ੁੱਧ ਕਰਦਾ ਹੈ ਅਤੇ ਸਾਨੂੰ ਚਰਿੱਤਰ ਅਤੇ ਵਿਵਹਾਰ ਵਿੱਚ ਯੀਸ਼ੂ ਦੀ ਤਰ੍ਹਾਂ ਆਪਣੇ ਪੁੱਤਰਾਂ ਅਤੇ ਪੁੱਤਰੀਆਂ ਹੋਣ ਦੇ ਲਈ ਬਹਾਲ ਕਰਦਾ ਹੈ। ਇਸ ਪ੍ਰਕਿਰਿਆ ਵਿੱਚ ਸਾਡੀ ਭਾਗੀਦਾਰੀ ਅਤੇ ਸਹਿਯੋਗ ਸ਼ਾਮਿਲ ਹੈ। ਸਭ ਤੋਂ ਪਹਿਲਾ ਕਦਮ ਤੋਬਾ ਕਰਨਾ, ਪਸ਼ਚਾਤਾਪ ਹੈ, ਆਪਣੇ ਪਾਪਾਂ ਤੋਂ ਪਰਮੇਸ਼ਵਰ ਦੇ ਵੱਲ ਮੁੜਨਾ। ਪਰਮੇਸ਼ਵਰ ਸਾਨੂੰ ਆਪਣੇ ਕੋਲ ਆਉਣ ਦੇ ਲਈ ਬੁਲਾਉਂਦਾ ਹੈ। ਪਸ਼ਚਾਤਾਪ ਉਸ ਪੁਕਾਰ ਦੇ ਪ੍ਰਤੀ ਸਾਡੀ ਪ੍ਰਕਿਰਿਆ ਹੈ। ਪਤਰਸ ਨੇ ਇਸ ਨੂੰ ਜੀਵਨ ਦੇ ਲਈ ਉਪਹਾਰ ਕਿਹਾ, ਜਿਸ ਤਰ੍ਹਾਂ ਅਸੀਂ ਪ੍ਰੇਰਿਤਾਂ ਦੇ ਕੰਮ ਅਧਿਆਇ ਗਿਆਰਾਂ ਅਤੇ ਅਠਾਰਾਂ ਵਿੱਚ ਪੜ੍ਹਦੇ ਹਾਂ। ਪਰਮੇਸ਼ਵਰ ਜਿਸ ਪਸ਼ਚਾਤਾਪ ਜਾਂ ਪਰਿਵਰਤਨ ਦੀ ਉਡੀਕ ਕਰਦਾ ਹੈ, ਉਹ ਉਸ ਜੀਵਨ ਨੂੰ ਬਦਲ ਦਿੰਦਾ ਹੈ ਜਿਸ ਵਿੱਚ ਅਸੀਂ ਹੁਣ ਜੀ ਰਹੇ ਹਾਂ। ਆਪ ਦੇ ਲਈ ਜੀਣ ਤੋਂ ਪਰਮੇਸ਼ਵਰ ਦੇ ਲਈ ਜੀਣ ਦੇ ਵੱਲ ਮੁੜਨਾ। ਯੀਸ਼ੂ ਨੇ ਇਸ ਬਾਰੇ ਵਿੱਚ ਇੱਕ ਬਹੁਤ ਹੀ ਵਿਸ਼ੇਸ਼ ਵਚਨ ਦਿੱਤਾ, ਮੱਤੀ ਅਧਿਆਇ ਸੋਲਾਂ ਆਇਤ ਚੌਵੀ। ਤਦ ਯੀਸ਼ੂ ਨੇ ਆਪਣੇ ਚੇਲਿਆਂ ਨੂੰ ਕਿਹਾ, ਯਦਿ ਕੋਈ ਮੇਰਾ ਚੇਲਾ ਬਣਨਾ ਚਾਹੁੰਦਾ ਹੈ ਤਾਂ ਖੁਦ ਦਾ ਇਨਕਾਰ ਕਰਨਾ ਹੋਵੇਗਾ, ਅਰਥਾਤ ਆਪਣੀ ਇੱਛਾ ਤੋਂ ਜੀਵਨ ਜੀਣ ਦਾ ਜੀਣ ਨੂੰ ਛੱਡਣਾ ਅਤੇ ਆਪਣਾ ਕਰੂਸ ਉਠਾ ਕੇ ਮੇਰੇ ਪਿੱਛੇ ਚੱਲੋ, ਯਾਨੀ ਮੇਰੇ ਨਾਲ ਦ੍ਰਿੜਤਾ ਨਾਲ ਚਿਪਕ ਜਾਣਾ, ਮੇਰੇ ਜੀਵਨ ਵਿੱਚ ਪੂਰੀ ਤਰ੍ਹਾਂ ਮੇਰੇ ਉਦਾਹਰਨ ਦੇ ਅਨੁਰੂਪ ਹੋਣਾ ਅਤੇ ਆਪਣੇ ਪ੍ਰਾਣ ਨੂੰ ਵੀ ਪ੍ਰਿਯ ਨਾ ਜਾਣਨਾ। ਇਹਨਾਂ ਅਨੁਵਾਦਾਂ ਉੱਤੇ ਧਿਆਨ ਦੇਵੋ। ਯਦਿ ਕੋਈ ਮੇਰਾ ਅਨੁਸਰਨ ਕਰਨਾ ਚਾਹੁੰਦਾ ਹੈ ਤਾਂ ਖੁਦ ਨੂੰ ਨਾ ਕਹਿਣਾ ਹੋਵੇਗਾ, ਖੁਦ ਦਾ ਇਨਕਾਰ ਕਰਨਾ ਹੋਵੇਗਾ। ਉਸ ਨੂੰ ਆਪਣਾ ਕਰੂਸ ਉਠਾਉਣਾ ਹੋਵੇਗਾ ਤੇ ਮੇਰੇ ਪਿੱਛੇ ਚੱਲਣਾ ਹੋਵੇਗਾ। ਜਿਸ ਤਰ੍ਹਾਂ ਅਸੀਂ ਮੱਤੀ ਅਧਿਆਇ ਸੋਲਾਂ ਆਇਤ ਚੌਵੀ ਵਿੱਚ ਪੜ੍ਹਦੇ ਹਾਂ, ਯਦਿ ਕੋਈ ਮੇਰੇ ਪਿੱਛੇ ਚੱਲਣਾ ਚਾਹੁੰਦਾ ਹੈ ਤਾਂ ਉਸ ਨੂੰ ਆਪਣਾ ਕਰੂਸ ਉਠਾਉਣਾ ਹੋਵੇਗਾ ਤੇ ਮੇਰੇ ਪਿੱਛੇ ਚੱਲਣਾ ਹੋਵੇਗਾ। ਮੱਤੀ ਅਧਿਆਇ ਸੋਲਾਂ ਆਇਤ ਚੌਵੀ। ਯੀਸ਼ੂ ਲੋਕਾਂ ਤੋਂ ਆਪਣੀ ਸਾਰੀ ਸੰਸਾਰਿਕ ਸੰਪਤੀ ਛੱਡਣ ਦੇ ਲਈ ਨਹੀਂ ਕਹਿ ਰਿਹਾ ਸੀ। ਉਹ ਉਹਨਾਂ ਨੂੰ ਉਸ ਇੱਛਾ ਨੂੰ ਬਦਲਣ ਦੇ ਲਈ ਕਹਿ ਰਿਹਾ ਸੀ ਜਿਸ ਦੇ ਲਈ ਉਹ ਜੀਂਦੇ ਹਨ। ਆਪ ਨੂੰ ਪ੍ਰਸੰਨ ਕਰਨ ਤੋਂ ਪਰਮੇਸ਼ਵਰ ਨੂੰ ਪ੍ਰਸੰਨ ਕਰਨ ਦੇ ਲਈ ਦੇ ਵੱਲ ਮੁੜਨ ਦੇ ਲਈ, ਭਲੇ ਹੀ ਇਹ ਕਠਿਨ ਜਾਂ ਮਹਿੰਗਾ ਹੋਵੇ। ਯੀਸ਼ੂ ਦੇ ਲਈ ਕਰੂਸ ਪਰਮੇਸ਼ਵਰ ਦੀ ਇੱਛਾ ਦੇ ਪ੍ਰਤੀ ਸਮਰਪਣ ਦਾ ਸਥਾਨ ਸੀ, ਭਲੇ ਹੀ ਕਠਿਨ ਸੀ ਅਤੇ ਦਰਦਨਾਕ ਸੀ। ਉਸ ਦੀ ਸਭ ਤੋਂ ਵੱਡੀ ਇੱਛਾ ਪਿਤਾ ਨੂੰ ਪ੍ਰਸੰਨ ਕਰਨਾ ਅਤੇ ਉਸ ਦੀ ਇੱਛਾ ਨੂੰ ਪੂਰੀ ਕਰਨਾ ਸੀ, ਜਿਸ ਤਰ੍ਹਾਂ ਅਸੀਂ ਮੱਤੀ ਅਧਿਆਇ ਛੱਬੀ ਆਇਤ ਉਨਤਾਲੀ ਵਿੱਚ ਪੜ੍ਹਦੇ ਹਾਂ। ਮੇਰੇ ਪਿੱਛੇ ਹੋ ਲੈਣ ਦਾ ਅਰਥ ਹੈ ਮੇਰੇ ਜਿਹਾ ਬਣਨ ਦੀ ਕੋਸ਼ਿਸ਼ ਕਰਨਾ। ਯੀਸ਼ੂ ਆਪਣੀ ਮਨੁੱਖਤਾ ਵਿੱਚ ਸਾਨੂੰ ਦਿਖਾਉਂਦਾ ਹੈ ਕਿ ਪਰਮੇਸ਼ਵਰ ਦੇ ਬੇਟੇ ਅਤੇ ਬੇਟੀਆਂ ਨੂੰ ਕਿਸ ਤਰ੍ਹਾਂ ਦਾ ਵਿਵਹਾਰ ਕਰਨਾ ਚਾਹੀਦਾ ਹੈ। ਸਾਨੂੰ ਮਸੀਹ ਜਿਹਾ ਚਰਿੱਤਰ ਅਤੇ ਵਿਵਹਾਰ ਵਿਕਸਿਤ ਕਰਨ ਦੀ ਇੱਛਾ ਕਰਨੀ ਚਾਹੀਦੀ ਹੈ। ਆਪ ਤੋਂ ਪਰਮੇਸ਼ਵਰ ਦੇ ਵੱਲ ਮੁੜਨ ਦਾ ਅਰਥ ਹੈ ਕਿ ਸਾਡੀਆਂ ਪ੍ਰਾਥਮਿਕਤਾਵਾਂ, ਦ੍ਰਿਸ਼ਟੀਕੋਣ ਅਤੇ ਵਿਵਹਾਰ ਬਦਲਣਾ ਚਾਹੀਦਾ ਹੈ। ਹੁਣ ਅਸੀਂ ਇਸ ਜਾਗਰੂਕਤਾ ਦੇ ਨਾਲ ਜੀਂਦੇ ਹਾਂ ਕਿ ਅਨੰਤ ਚੀਜ਼ਾਂ ਸੰਸਾਰਿਕ ਚੀਜ਼ਾਂ ਤੋਂ ਵਧੇਰੇ ਮਾਇਨੇ ਰੱਖਦੀਆਂ ਹਨ। ਅਸੀਂ ਸਮਝਦੇ ਹਾਂ ਕਿ ਇਹ ਦੁਨੀਆ ਆਪਣੀ ਵਰਤਮਾਨ ਸਥਿਤੀ ਵਿੱਚ ਸਾਡਾ ਘਰ ਨਹੀਂ ਹੈ, ਅਸੀਂ ਕੇਵਲ ਇਸ ਤੋਂ ਗੁਜ਼ਰ ਰਹੇ ਹਾਂ। ਅਫਸੋਸ ਦੀ ਗੱਲ ਹੈ, ਅਸੀਂ ਪਰਮੇਸ਼ਵਰ ਦੇ ਲਈ ਆਪਣੀ ਇੱਛਾ ਨੂੰ ਪੂਰੀ ਤਰ੍ਹਾਂ ਨਾਲ ਨਹੀਂ ਛੱਡਿਆ ਹੈ। ਸਾਨੂੰ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਅਸੀਂ ਪਰਮੇਸ਼ਵਰ ਦੀ ਮਹਿਮਾ ਕਰਨ ਦੇ ਲਈ ਬਣਾਏ ਗਏ ਹਾਂ। ਅਗਰ ਤੁਹਾਡੀ ਸਭ ਤੋਂ ਵੱਡੀ ਇੱਛਾ ਪਰਮੇਸ਼ਵਰ ਦੀ ਮਹਿਮਾ ਕਰਨਾ ਹੈ ਤਾਂ ਕੀ ਹੋਵੇਗਾ? ਕੀ ਹੋਵੇਗਾ ਅਗਰ ਤੁਹਾਡੀਆਂ ਪ੍ਰਾਥਮਿਕਤਾਵਾਂ ਪ੍ਰਭੂ ਮੈਨੂੰ ਤੁਹਾਡੀ ਮਹਿਮਾ ਕਰਨ ਵਿੱਚ ਮਦਦ ਕਰੋ, ਮੈਨੂੰ ਅਜਿਹੇ ਤਰੀਕੇ ਨਾਲ ਜੀਣ ਅਤੇ ਕੰਮ ਕਰਨ ਵਿੱਚ ਮਦਦ ਕਰੋ ਜੋ ਤੁਹਾਨੂੰ ਚੰਗਾ ਲੱਗੇ। ਯਦਿ ਤੁਹਾਡੀ ਦਿਨ ਦੀ ਇਹੀ ਪਹਿਲੀ ਪ੍ਰਾਰਥਨਾ ਅਜਿਹੀ ਹੋਵੇ ਤਾਂ ਕੀ ਹੋਵੇਗਾ? ਤੇਰਾ ਰਾਜ ਆਵੇ ਅਤੇ ਤੇਰੀ ਇੱਛਾ ਮੇਰੇ ਵਿੱਚ ਪੂਰੀ ਹੋਵੇ। ਪ੍ਰਭੂ, ਮੇਰੇ ਵਿੱਚ ਅਤੇ ਮੇਰੇ ਜੀਵਨ ਵਿੱਚ ਰਾਜ ਕਰੋ। ਮੱਤੀ ਅਧਿਆਇ ਛੇ ਆਇਤ ਦਸ। ਇੱਕ ਨਾਸਤਿਕ ਪਰਿਵਰਤਨ ਕਰ ਸਕਦਾ ਹੈ ਉਸ ਦੇ ਲਈ ਜੋ ਉਸ ਦੇ ਲਈ ਜੀਵਨ ਦੀ ਬਿਹਤਰੀ ਗੁਣਵੱਤਾ ਪੈਦਾ ਕਰਦਾ ਹੈ। ਮੈਂ ਆਪਣੀਆਂ ਸਾਰੀਆਂ ਪਾਰਟੀਆਂ ਬੰਦ ਕਰ ਦੇਵਾਂਗਾ, ਸਹੀ ਖਾਣਾ ਸ਼ੁਰੂ ਕਰ ਦੇਵਾਂਗਾ ਅਤੇ ਨਿਯਮਿਤ ਰੂਪ ਨਾਲ ਵਿਆਯਾਮ ਕਰੂੰਗਾ। ਮੈਂ ਬਿਹਤਰ ਲੋਕਾਂ ਨਾਲ ਮਿਲਣ ਦੀ ਕੋਸ਼ਿਸ਼ ਕਰਨ ਦੇ ਲਈ ਚਰਚ ਜਾਣਾ ਵੀ ਚੁਣਾਂਗਾ। ਲੇਕਿਨ ਇਹ ਇੱਕ ਸਵਾਰਥੀ ਆਤਮ ਕੇਂਦਰਿਤ ਪਸ਼ਚਾਤਾਪ ਨਹੀਂ ਹੈ।
ਉਸ ਨੇ ਉਹ ਅੰਤ ਨਹੀਂ ਬਦਲਿਆ ਹੈ ਜਿਸ ਦੇ ਲਈ ਉਹ ਜੀ ਰਿਹਾ ਹੈ। ਉਹ ਪਰਮੇਸ਼ਵਰ ਦੀ ਇੱਛਾ ਤੇ ਪਰਮੇਸ਼ਵਰ ਦੀ ਮਹਿਮਾ ਦੇ ਬਜਾਏ ਆਪਣੀ ਭਲਾਈ ਦੇ ਲਈ ਬਦਲ ਗਿਆ ਹੈ। ਪਰਮੇਸ਼ਵਰ ਦੇ ਲਈ ਜੀਣਾ ਅਤੇ ਆਪ ਦੇ ਲਈ ਨਹੀਂ ਜੀਣਾ ਕਿਸ ਤਰ੍ਹਾਂ ਦਿਖਦਾ ਹੈ? ਧਿਆਨ ਦੇਵੋ ਕਿ ਪੌਲੁਸ ਨੇ ਇੱਕ ਸੰਸਾਰਿਕ ਕੰਮ ਵਿੱਚ ਪਰਮੇਸ਼ਵਰ ਦੀ ਸੇਵਾ ਕਰਨ ਵਾਲੇ ਕਿਸੇ ਵਿਅਕਤੀ ਨੂੰ ਕੀ ਲਿਖਿਆ। ਤੁਸੀਂ ਦਾਸ, ਤੁਹਾਡੇ ਆਪਣੇ ਹਰ ਕੰਮ ਵਿੱਚ ਆਪਣੇ ਸੰਸਾਰਿਕ ਸੁਆਮੀਆਂ ਦੀ ਆਗਿਆ ਦਾ ਪਾਲਨ ਕਰਨਾ ਤੁਹਾਨੂੰ ਚਾਹੀਦਾ ਹੈ। ਉਹਨਾਂ ਨੂੰ ਹਰ ਸਮੇਂ ਪ੍ਰਸੰਨ ਕਰਨ ਦੀ ਕੋਸ਼ਿਸ਼ ਕਰੋ, ਨਾ ਕਿ ਕੇਵਲ ਉਸ ਵਕਤ ਜਦੋਂ ਉਹ ਤੁਹਾਨੂੰ ਦੇਖ ਰਹੇ ਹੋਣ। ਤੁਸੀਂ ਜੋ ਕੁਝ ਵੀ ਕਰਦੇ ਹੋ, ਉਸ ਉੱਤੇ ਕੜੀ ਮਿਹਨਤ ਅਤੇ ਖੁਸ਼ੀ ਨਾਲ ਕੰਮ ਕਰੋ, ਜਿਸ ਤਰ੍ਹਾਂ ਕਿ ਤੁਸੀਂ ਲੋਕਾਂ ਦੇ ਲਈ ਨਹੀਂ ਬਲਕਿ ਪ੍ਰਭੂ ਦੇ ਲਈ ਕੰਮ ਕਰ ਰਹੇ ਹੋ। ਕਲੀਸਿਯਾ ਅਧਿਆਇ ਤਿੰਨ ਆਇਤ ਬਾਈ ਅਤੇ ਚੌਵੀ। ਲੋਕ ਕਦੀ-ਕਦੀ ਪਸ਼ਚਾਤਾਪ ਨੂੰ ਗਲਤ ਸਮਝਦੇ ਹਨ, ਲੇਕਿਨ ਇਸ ਦਾ ਅਰਥ ਹੈ ਕਿ ਤੁਹਾਨੂੰ ਆਪਣੇ ਜੀਵਨ ਨੂੰ ਸ਼ੁੱਧ ਕਰਨਾ ਅਤੇ ਫਿਰ ਪਰਮੇਸ਼ਵਰ ਦੇ ਕੋਲ ਆਉਣਾ ਹੈ। ਤੁਸੀਂ ਪਾਪ ਦੀ ਸਥਿਤੀ ਵਿੱਚ ਪਰਮੇਸ਼ਵਰ ਵਿੱਚ ਬਣੇ ਨਹੀਂ ਰਹਿ ਸਕਦੇ। ਆਪਣੀ ਇੱਛਾਵਾਂ ਤੋਂ ਮੁੜ ਕੇ ਤੁਹਾਨੂੰ ਆਪ ਦੀ ਸੇਵਾ ਕਰਨ ਤੋਂ ਪਰਮੇਸ਼ਵਰ ਦੀ ਸੇਵਾ ਕਰਨ ਦੇ ਵੱਲ ਮੁੜਨਾ ਹੋਵੇਗਾ। ਇਸ ਲਈ ਸਾਡਾ ਪਹਿਲਾ ਕਦਮ ਤੋਬਾ, ਪਸ਼ਚਾਤਾਪ ਹੈ। ਅਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਯੀਸ਼ੂ ਦਾ ਅਨੁਸਰਨ ਕਰਦੇ ਹਾਂ, ਅਸੀਂ ਉਹਨਾਂ ਪਰਿਵਰਤਨਾਂ ਦੇ ਬਾਰੇ ਵਿੱਚ ਜਾਗਰੂਕ ਹੋ ਜਾਂਦੇ ਹਾਂ ਜੋ ਸਾਨੂੰ ਕਰਨੇ ਚਾਹੀਦੇ ਹਨ। ਪੌਲੁਸ ਨੇ ਇਫਿਸੁਸ ਸ਼ਹਿਰ ਵਿੱਚ ਸੁਸਮਾਚਾਰ ਦਾ ਪ੍ਰਚਾਰ ਕੀਤਾ, ਜੋ ਦੇਵੀ ਡਾਇਨਾ ਦੀ ਆਰਾਧਨਾ ਕਰਦਾ ਸੀ, ਅਤੇ ਭੀੜ ਨੇ ਜਵਾਬ ਦਿੱਤਾ। ਪੌਲੁਸ ਦਾ ਸੰਦੇਸ਼ ਪਸ਼ਚਾਤਾਪ ਕਰਨਾ ਅਤੇ ਵਿਸ਼ਵਾਸ ਕਰਨਾ ਸੀ, ਜਿਸ ਤਰ੍ਹਾਂ ਅਸੀਂ ਪ੍ਰੇਰਿਤਾਂ ਦੇ ਕੰਮ ਅਧਿਆਇ ਵੀਹ ਅਤੇ ਇੱਕੀ ਵਿੱਚ ਪੜ੍ਹਦੇ ਹਾਂ। ਪ੍ਰੇਰਿਤਾਂ ਦੇ ਕੰਮ ਅਧਿਆਇ ਉੱਨੀ ਆਇਤ ਅਠਾਰਾਂ ਅਤੇ ਵੀਹ ਸਾਨੂੰ ਦੱਸਦਾ ਹੈ ਕਿ ਕਈ ਜੋ ਵਿਸ਼ਵਾਸੀ ਬਣ ਗਏ ਸਨ, ਉਹਨਾਂ ਨੇ ਆਪਣੇ ਪਾਪਪੂਰਨ ਕੰਮਾਂ ਨੂੰ ਸਵੀਕਾਰ ਕੀਤਾ ਅਤੇ ਕੁਝ ਜੋ ਜਾਦੂ ਦਾ ਅਭਿਆਸ ਕਰਦੇ ਸਨ, ਉਹ ਆਪਣੀਆਂ ਜਾਦੂ ਵਾਲੀਆਂ ਕਿਤਾਬਾਂ, ਕੀਮਤੀ ਕਿਤਾਬਾਂ ਲਿਆਏ ਅਤੇ ਉਹਨਾਂ ਨੂੰ ਜਲਾ ਦਿੱਤਾ। ਜਿਸ ਇੱਛਾ ਦੇ ਲਈ ਉਹ ਜਿਉਂਦੇ ਸਨ, ਉਸ ਨੂੰ ਬਦਲ ਕੇ ਉਹਨਾਂ ਨੇ ਪਰਮੇਸ਼ਵਰ ਦੀ ਇੱਛਾ ਨੂੰ ਪੂਰਾ ਕਰਨ ਦੇ ਲਈ ਆਪਣੇ ਜੀਵਨ ਜੀਣ ਦੇ ਤਰੀਕੇ ਨੂੰ ਬਦਲ ਦਿੱਤਾ। ਮੈਂ ਸੰਸਾਰ ਦੀ ਜੋਤੀ ਹਾਂ। ਜੋ ਮਨੁੱਖ ਮੇਰਾ ਅਨੁਸਰਨ ਕਰਦਾ ਹੈ, ਉਹ ਕਦੇ ਵੀ ਅੰਧਕਾਰ ਵਿੱਚ ਨਹੀਂ ਚੱਲੇਗਾ, ਬਲਕਿ ਪ੍ਰਕਾਸ਼ ਵਿੱਚ ਆਪਣਾ ਜੀਵਨ ਬਿਤਾਏਗਾ। ਯੂਹੰਨਾ ਅਧਿਆਇ ਅੱਠ ਆਇਤ ਬਾਰਾਂ। ਜਦੋਂ ਤੁਸੀਂ ਯੀਸ਼ੂ ਦਾ ਅਨੁਸਰਨ ਕਰਦੇ ਹੋ ਤਾਂ ਉਸ ਦਾ ਪ੍ਰਕਾਸ਼ ਉਹਨਾਂ ਖੇਤਰਾਂ ਉੱਤੇ ਚਮਕਦਾ ਹੈ ਜਿੱਥੇ ਤੁਹਾਨੂੰ ਆਪ ਤੋਂ ਪਰਮੇਸ਼ਵਰ ਦੇ ਵੱਲ ਮੁੜਨ ਦੀ ਲੋੜ ਹੈ। ਇਸ ਲਈ ਤੁਸੀਂ ਪਸ਼ਚਾਤਾਪ ਕਰਦੇ ਹੋ। ਪੌਲੁਸ ਨੇ ਮਸੀਹੀਆਂ ਨੂੰ ਮਸੀਹ ਦਾ ਅਨੁਸਰਨ ਕਰਦੇ ਹੋਏ ਉਸ ਦੇ ਉਦਾਹਰਨ ਦਾ ਅਨੁਸਰਨ ਕਰਨਾ ਸਿਖਾਇਆ, ਜਿਸ ਤਰ੍ਹਾਂ ਅਸੀਂ ਪਹਿਲ ਪਹਿਲਾ ਕੁਰਿੰਥੀਆਂ ਅਧਿਆਇ ਇੱਕ ਆਇਤ ਗਿਆਰਾਂ ਵਿੱਚ ਪੜ੍ਹਦੇ ਹਾਂ।
ਇੱਥੇ ਪੌਲੂਸ ਦੇ ਪੌਲੂਸ ਨੇ ਅਨੁਸਰਨ ਯੂਨਾਨੀ ਸ਼ਬਦ ਦਾ ਉਪਯੋਗ ਕੀਤਾ, ਜਿਸ ਦਾ ਅਰਥ ਹੈ ਅਨੁਕਰਨ, ਮਿਮੇਟਰਸ। ਮੇਰੇ ਉਦਾਹਰਨ ਦਾ ਅਨੁਸਰਨ ਕਰੋ, ਜਿਸ ਤਰ੍ਹਾਂ ਕਿ ਮੈਂ ਮਸੀਹ ਦਾ ਅਨੁਕਰਨ ਅਤੇ ਅਨੁਸਰਨ ਕਰਦਾ ਹਾਂ। ਅਫਸੋਸ ਦੀ ਗੱਲ ਇਹ ਹੈ ਕਿ ਕਈ ਸਾਲਾਂ ਤੋਂ ਪੱਛਮੀ ਦੁਨੀਆ ਵਿੱਚ ਇੱਕ ਸਿੰਚਿਆ ਹੋਇਆ ਮਨੁੱਖ ਮਨ ਕੇਂਦਰਿਤ ਸੁਸਮਾਚਾਰ ਦਾ ਪ੍ਰਚਾਰ ਕੀਤਾ ਗਿਆ ਹੈ। ਬਸ ਯੀਸ਼ੂ ਨਾਲ ਆਪਣੇ ਦਿਲ ਵਿੱਚ ਗੱਲ ਕਰੋ ਤੇ ਉਹ ਤੁਹਾਨੂੰ ਇੱਕ ਅਦਭੁਤ ਜੀਵਨ ਦੇਵੇਗਾ। ਲੇਕਿਨ ਇਸ ਵਿੱਚ ਯੀਸ਼ੂ ਨੇ ਉਸ ਦੇ ਅਨੁਸ ਅਨੁਸਰਨ ਦੇ ਬਾਰੇ ਵਿੱਚ ਕੀ ਕਿਹਾ, ਇਸ ਦਾ ਕੋਈ ਉਲੇਖ ਨਹੀਂ ਹੈ। ਪਛਤਾਪ ਇੱਕ ਧਾਰਮਿਕ ਅਨੁਸ਼ਠਾਨ, ਬੰਧਨ ਜਾਂ ਵਿਵਸਥਾ ਨਹੀਂ ਹੈ। ਇਹ ਸਾਡੇ ਬਣਾਏ ਜਾਣ ਦੇ ਉਦੇਸ਼ ਵਿੱਚ ਬਹਾਲ ਹੋਣ ਦਾ ਪਹਿਲਾ ਕਦਮ ਹੈ ਅਤੇ ਮਸੀਹ ਸਮਾਨਤਾ ਵਿੱਚ ਵਧਣ ਦਾ ਇੱਕ ਮਜ਼ਬੂਤ ਹਿੱਸਾ ਹੈ, ਕਿਉਂਕਿ ਅਸੀਂ ਉਹਨਾਂ ਚੀਜ਼ਾਂ ਨੂੰ ਪਹਿਚਾਣਦੇ ਹਾਂ ਜਿਨ੍ਹਾਂ ਨੂੰ ਜ਼ਰੂਰ ਹੀ ਬਦਲਣ ਦੀ ਲੋੜ ਹੈ। ਭਲੇ ਹੀ ਅਸੀਂ ਕੁਝ ਖੇਤਰਾਂ ਵਿੱਚ ਸੰਘਰਸ਼ ਕਰਨਾ ਜਾਰੀ ਰੱਖ ਸਕਦੇ ਹਾਂ, ਫਿਰ ਵੀ ਅਸੀਂ ਮਸੀਹ ਦੇ ਇੱਛਤ ਲਕਸ਼ ਦੇ ਵੱਲ ਵਧਦੇ ਰਹੇ ਹਾਂ, ਇਸ ਜਾਗਰੂਕਤਾ ਦੇ ਨਾਲ ਕਿ ਜਿਸ ਨੇ ਸਾਡੇ ਵਿੱਚ ਇੱਕ ਚੰਗਾ ਕੰਮ ਸ਼ੁਰੂ ਕੀਤਾ ਹੈ, ਉਹ ਇਸ ਨੂੰ ਪੂਰਾ ਕਰੇਗਾ। ਸਾਡੀ ਇੱਛਾ ਇਹ ਹੋਣੀ ਚਾਹੀਦੀ ਹੈ ਕਿ ਪਰਮੇਸ਼ਵਰ ਸਾਡੇ ਵਿੱਚ ਜਲਦੀ ਨਾਲ ਰਾਜ ਕਰਨ ਅਤੇ ਇਹ ਕਿ ਉਸ ਦੀ ਇੱਛਾ ਸਾਡੇ ਵਿੱਚ ਪੂਰੀ ਹੋਵੇ, ਕਿਉਂਕਿ ਅਸੀਂ ਯੀਸ਼ੂ ਦਾ ਅਨੁਸਰਨ ਕਰਦੇ ਹਾਂ ਅਤੇ ਉਸ ਦੇ ਸਮਾਨ ਬਣਨ ਦੀ ਕੋਸ਼ਿਸ਼ ਕਰਦੇ ਹਾਂ। ਅਗਲੇ ਹਫ਼ਤੇ ਹੋਰ ਵੀ ਬਹੁਤ ਕੁਝ ਹੈ ਚਰਚਾ ਕਰਨ ਦੇ ਲਈ, ਇਸ ਲਈ ਅੱਜ ਦੇ ਸਾਡੇ ਇਸ ਸੰਦੇਸ਼ ਨੂੰ ਅਸੀਂ ਸਮਾਪਤ ਕਰਦੇ ਹਾਂ। ਪ੍ਰਭੂ ਤੁਹਾਨੂੰ ਸਭ ਨੂੰ ਆਸ਼ੀਸ਼ ਦੇਵੇ। ਆਮੀਨ।